ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਨੂੰ ਵਿਸਾਖੀ ਦੀਆਂ ਅਤੇ ਖਾਲਸਾ ਪੰਥ ਦੀ ਸਾਜਨਾ ਦੀਆਂ ਵਧਾਈਆਂ। ਅੱਜ ਆਪਾਂ ਇਤਿਹਾਸਕ ਗੁਰਦੁਆਰਾ ਫਲਾਹੀ ਸਾਹਿਬ, ਜਿਹੜਾ ਕਿ ਮਾਲਵੇ ਦੇ ਵਿੱਚ, ਬਠਿੰਡੇ ਡਿਸਟ੍ਰਿਕਟ ਦੇ ਵਿੱਚ ਗੋਨਿਆਣਾ ਮੰਡੀ ਤੋਂ ਲਗਭਗ 6 ਕਿਲੋਮੀਟਰ ਦੂਰ ਲੱਖੀ ਜੰਗਲ ਦੇ ਵਿੱਚ ਪੈਂਦਾ ਹੈ, ਉਸ ਦੇ ਦਰਸ਼ਨ ਕਰਵਾਵਾਂਗੇ। ਇਹ ਜਿਹੜਾ ਸਥਾਨ ਹੈ, ਬਹੁਤ ਹੀ ਪਾਵਨ ਪਵਿੱਤਰ ਸਥਾਨ ਹੈ, ਜਿਸ ਤੇ ਚਾਰ ਪਾਤਸ਼ਾਹੀਆਂ ਦੇ ਚਰਨ ਪਏ ਹੋਏ ਆ। ਬਹੁਤ ਹੀ ਮੁਕੱਦਸ ਸਥਾਨ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਦਿੱਲੀ ਤੋਂ ਲਾਹੌਰ ਨੂੰ ਜਾਂਦੇ ਸਮੇਂ ਇੱਥੇ ਰੁਕੇ ਸਨ ਤੇ ਇੱਕ ਕਰੀਰ ਦੇ ਨਾਲ ਆਪਣਾ ਘੋੜਾ ਬੰਨ੍ਹਿਆ ਸੀ। ਉਹ ਕਰੀਰ ਅੱਜ ਵੀ ਮੌਜੂਦ ਹੈ, ਜਿਸ ਨੂੰ ਸੰਗਤਾਂ ਕਿਲ੍ਹਾ ਸਾਹਿਬ ਦੇ ਨਾਮ ਨਾਲ ਜਾਣਦੀਆਂ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਬਾਅਦ ਇੱਥੇ ਸੱਤਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਰਾਏ ਜੀ ਇਸ ਸਥਾਨ ਤੇ ਆਏ ਸਨ, ਜਿਨ੍ਹਾਂ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਚਨ ਹਨ ਕਿ ਉਹਨਾਂ ਵੱਲੋਂ ਕੋਈ ਵੀ ਯੁੱਧ ਨਾ ਲੜਿਆ ਜਾਵੇ ਅਤੇ ਜੋ ਵੀ ਉਹਨਾਂ ਉੱਤੇ ਵਾਰ ਕਰਨ ਆਏਗਾ, ਉਹ ਪਿਛਾਂਹ ਮੁੜ ਜਾਏਗਾ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਸਭ ਤੋਂ ਪਹਿਲਾਂ ਇੱਥੇ ਆਏ ਸਨ। ਉਹਨਾਂ ਨੇ ਇੱਥੇ ਬੈਠ ਕੇ 1 ਲੱਖ ਜਪੁਜੀ ਸਾਹਿਬ ਦਾ ਪਾਠ ਕੀਤਾ ਸੀ। 1 ਲੱਖ ਪਾਠ ਕਰਨ ਦੇ ਕਰਕੇ ਇੱਥੇ ਵਰ ਪ੍ਰਾਪਤ ਹੋਇਆ ਵੀ ਜੋ ਵੀ ਪ੍ਰਾਣੀ ਇੱਥੇ ਆ ਕੇ ਸ਼ਰਧਾ ਦੇ ਨਾਲ ਜਪੁਜੀ ਸਾਹਿਬ ਦਾ ਪਾਠ ਕਰੇਗਾ, ਸਰੋਵਰ ਦੇ ਵਿੱਚ ਇਸ਼ਨਾਨ ਕਰੇਗਾ ਜਾਂ ਪਾਠ ਸੁਣੇਗਾ ਇੱਥੇ, ਤਾਂ ਉਹਦੀਆਂ ਜਿਹੜੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। 10ਵੀਂ ਪਾਤਸ਼ਾਹੀ ਇੱਥੇ ਬਿਕਰਮੀ ਸੰਮਤ 1762 ਈਸਵੀ ਨੂੰ ਚੋਜੀ ਪਾਤਸ਼ਾਹ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਏ ਸਨ। ਉਹਨਾਂ ਦੀ ਚਰਨ ਛੋਹ ਇੱਥੇ ਪ੍ਰਾਪਤ ਧਰਤੀ ਹੈ। ਇਸ ਧਰਤੀ ਨੂੰ ਮੁਕਤੀ ਦੀ ਧਰਤੀ ਦਾ ਵਰ ਮਿਲਿਆ ਹੋਇਆ ਹੈ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲੱਖੀ ਜੰਗਲ ਵਿੱਚ ਆਏ ਸਨ, ਤਾਂ ਕਵੀ ਬਿਹਾਰੀ ਆਪਣੀ ਸਾਧੂ ਮੰਡਲੀ ਨਾਲ ਗੁਰੂ ਚਰਨਾਂ ਵਿੱਚ ਹਾਜ਼ਰ ਹੋਇਆ ਸੀ। ਇਹ ਲੱਖੀ ਜੰਗਲ ਦੇ ਕਵੀ ਦਰਬਾਰ ਦਾ ਸ਼੍ਰੋਮਣੀ ਕਵੀ ਸੀ।
ਸੰਗਤਾਂ ਦੀਆਂ ਇੱਥੇ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ। ਜਿਹੜੇ ਵੀ ਸੰਗਤ ਇੱਥੇ ਆਪਦੀ ਨਿਸ਼ਚਾ ਦੇ ਨਾਲ, ਸੱਚੇ ਮਨ ਨਾਲ, ਸ਼ਰਧਾ ਦੇ ਨਾਲ ਆ ਕੇ ਕੋਈ ਮਨੋਕਾਮਨਾ ਦੀ ਅਰਦਾਸ ਕਰਦੇ ਆ, ਤਾਂ ਉਹ ਇਹਨਾਂ ਦੀਆਂ ਮਨੋਕਾਮਨਾ ਜਿਹੜੀਆਂ ਸਾਹਿਬ ਕਮਾਲ ਦੀ ਬਖਸ਼ਿਸ਼ ਨਾਲ ਸਭ ਦੀਆਂ ਪੂਰੀਆਂ ਹੁੰਦੀਆਂ। ਇਹ ਜਿਹੜਾ ਗੁਰਦੁਆਰਾ, ਵੈਸੇ ਤਾਂ ਇੱਥੇ ਦੋ ਗੁਰਦੁਆਰੇ, ਇੱਕ ਗੁਰਦੁਆਰਾ ਲੱਖੀ ਜੰਗਲ ਸਾਹਿਬ ਅਤੇ ਉਹਦੇ ਸਿਪਦੇ ਵਾਲੇ ਪਾਸੇ ਜਿਹੜਾ ਹੈਗਾ ਗੁਰਦੁਆਰਾ ਫਲਾਹੀ ਸਾਹਿਬ। ਅੱਜ ਆਪਾਂ ਫਲਾਹੀ ਸਾਹਿਬ ਦੇ ਤੁਹਾਨੂੰ ਦਰਸ਼ਨ ਦੀਦਾਰ ਕਰਾ ਰਹੇ ਹਾਂ। ਇਸ ਫਲਾਹੀ ਸਾਹਿਬ ਦਾ ਜਿਹੜਾ ਗੁਰਦੁਆਰੇ ਦਾ ਇਤਿਹਾਸ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨਾਲ ਜੁੜਦਾ। ਬਾਕੀ ਵੀ ਇੱਥੇ ਜਿਹੜੇ ਸਾਧ ਸੰਗਤ ਆਉਂਦੀ ਹੈ, ਦੋਨਾਂ ਹੀ ਗੁਰਦੁਆਰਿਆਂ ਦੇ ਵਿੱਚ ਦਰਸ਼ਨ ਦੀਦਾਰ ਕਰਦੀ ਹੈ। ਇਸ ਸਥਾਨ ਤੇ ਸਤਿਗੁਰੂ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਾਤਣ ਕਰਨ ਉਪਰੰਤ ਉਸ ਦਾਤਣ ਨੂੰ ਵਿੱਚੋਂ ਪਾੜ ਕੇ ਚਾਰ ਉਹਦੀਆਂ ਫਾੜਾਂ ਕਰਕੇ ਧਰਤੀ ਦੇ ਵਿੱਚ ਲਗਾ ਦਿੱਤਾ ਸੀ, ਜਿਸ ਤੋਂ ਅੱਗੇ ਬਹੁਤ ਹੀ ਵੱਡਾ ਵਿਸ਼ਾਲ ਫਲਾਹੀ ਸਾਹਿਬ ਦਾ ਜਿਹੜਾ ਦਰਖਤ ਹੈ, ਉਹ ਅੱਜ ਵੀ ਬਹੁਤ ਹੀ ਵਿਸ਼ਾਲ ਖੇਤਰ ਦੇ ਵਿੱਚ ਫੈਲਿਆ ਹੋਇਆ ਹੈ। ਅਤੇ ਨਾਲ ਹੀ ਇਹਦੇ ਇੱਕ ਸਰੋਵਰ ਹੈ ਛੋਟਾ ਜਿਹਾ, ਜਿਹੜਾ ਕਿ ਭਾਈ ਭਗਤੂ ਜੀ ਦਾ ਸਰੋਵਰ ਹੈ। ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਤੀਸਰਾ ਕਵੀ ਦਰਬਾਰ ਸਜਾਇਆ ਸੀ। ਮਾਝ ਰਾਗ ਦੇ ਵਿੱਚ ਸ਼ਬਦ ਉਚਾਰਨ ਕੀਤੇ ਸਨ ਇੱਥੇ। ਗੁਰੂ ਗੋਬਿੰਦ ਸਿੰਘ ਜੀ ਜਦੋਂ ਪਹਿਲਾਂ ਕਿਤੇ ਅਨੰਦਪੁਰ ਸਾਹਿਬ ਕਵੀ ਦਰਬਾਰ ਲਗਾ ਕੇ ਆਏ ਸਨ, ਤਾਂ ਉਸੇ ਹੀ ਲੜੀ ਦੇ ਵਿੱਚ ਇੱਥੇ ਵੀ ਕਵੀ ਦਰਬਾਰ ਲਗਾਇਆ ਸੀ। ਇਸ ਸਥਾਨ ਦੇ ਉੱਪਰ ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ, ਗੁਰੂ ਨਾਨਕ ਦੇਵ ਜੀ ਨੇ ਜਪੁਜੀ ਸਾਹਿਬ ਜੀ ਦਾ 1 ਲੱਖ ਵਾਰ ਪਾਠ ਕਰਕੇ ਬਖਸ਼ਿਸ਼ ਕੀਤਾ ਕਿ ਜਿਹੜਾ ਵੀ ਪ੍ਰਾਣੀ ਇੱਥੇ ਪੂਰਨਮਾਸੀ ਵਾਲੇ ਦਿਨ ਸ੍ਰੀ ਜਪੁਜੀ ਸਾਹਿਬ ਦਾ ਪਾਠ ਕਰੇਗਾ, ਪੜ੍ਹੇਗਾ ਜਾਂ ਸੁਣੇਗਾ ਤੇ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰੇਗਾ, ਉਸ ਦੀਆਂ ਮਨ ਦੀਆਂ ਭਾਵਨਾਵਾਂ ਪੂਰੀਆਂ ਹੋਣਗੀਆਂ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਇਸ ਸਥਾਨ ਉੱਪਰ ਦਿੱਲੀ ਤੋਂ ਲਾਹੌਰ ਜਾਂਦੇ ਸਮੇਂ ਚਰਨ ਪਾਏ ਸਨ।
ਜਿਸ ਕਰੀਰ ਦੇ ਨਾਲ ਸਤਿਗੁਰਾਂ ਜੀ ਨੇ ਚੰਦੂ ਪਾਪੀ ਨੂੰ ਨੱਥ ਪਾ ਕੇ ਬੰਨ੍ਹਿਆ ਸੀ ਅਤੇ ਵਣ ਅਤੇ ਕਰੀਰ ਅੱਜ ਵੀ ਮੌਜੂਦ ਹਨ, ਜਿਸ ਨੂੰ ਸੰਗਤਾਂ ਕਿਲ੍ਹਾ ਸਾਹਿਬ ਨਾਲ ਜਾਣਦੀਆਂ ਹਨ। ਜਿਹੜਾ ਕਿਲ੍ਹਾ ਸਾਹਿਬ ਹੈ, ਇਹ ਥੋੜ੍ਹਾ ਜਿਹਾ ਇਹਨਾਂ ਦੋਨੇ ਹੀ ਇਤਿਹਾਸਕ ਗੁਰਦੁਆਰਿਆਂ ਤੋਂ ਸਾਈਡ 'ਤੇ 200 ਮੀਟਰ। ਉਹਦਾ ਵੀ ਆਪਾਂ ਇਤਿਹਾਸ ਕਿਸੇ ਦਿਨ ਉਹਦੀ ਵੀਡੀਓ ਬਣਾ ਕੇ ਆਪਾਂ ਪਾਵਾਂਗੇ। ਸੱਤਵੇਂ ਪਾਤਸ਼ਾਹ ਹਰਿ ਰਾਏ ਜੀ ਨੇ ਵੀ ਇਸ ਸਥਾਨ ਤੇ ਚਰਨ ਪਾਏ ਹੈ। ਖਾਲਸਾ ਪੰਥ ਦੇ ਵਾਲੀ ਸੋਢੀ ਕੁਲਭੂਸ਼ਣ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ 1762 ਬਿਕਰਮੀ ਸੰਮਤ ਨੂੰ ਚਰਨ ਪਾਏ ਅਤੇ ਧਰਤੀ ਨੂੰ ਮੁਕਤੀ ਦੀ ਧਰਤੀ ਕਹਿ ਕੇ ਨਿਵਾਜਿਆ ਅਤੇ ਭਾਈ ਸੋਮੇ ਦੀ ਬੂਰੀ ਤੇ ਕਾਲੀ ਮੱਝ ਦਾ ਦੁੱਧ ਪਰਖਿਆ ਤੇ ਦੁੱਧ ਪੁੱਤ ਦਾ ਵਰਦਾਨ ਬਖਸ਼ਿਸ਼ ਕੀਤਾ। ਇਸੇ ਹੀ ਸਥਾਨ ਤੇ ਸਤਿਗੁਰਾਂ ਜੀ ਨੇ ਦਾਤਣ ਕਰਨ ਉਪਰੰਤ ਉਸ ਦਾਤਣ ਨੂੰ ਚੌਫਾੜ ਕਰਕੇ ਧਰਤੀ ਦੇ ਵਿੱਚ ਗੱਡ ਦਿੱਤਾ, ਜੋ ਕਿ ਅੱਜ ਫਲਾਹੀ ਸਾਹਿਬ ਦਾ ਵਿਸ਼ਾਲ ਦਰਖਤ ਮੌਜੂਦ ਹੈ। ਸਮੂਹ ਸਾਧ ਸੰਗਤ ਨੂੰ ਗੁਜ਼ਾਰਿਸ਼ ਹੈ ਵੀ ਆਪਣੇ ਬੱਚਿਆਂ ਨੂੰ ਲੈ ਕੇ ਇੱਕ ਵਾਰ ਜ਼ਰੂਰ ਇਸ ਇਤਿਹਾਸਕ ਸਥਾਨ ਤੇ ਦਰਸ਼ਨ ਦੀਦਾਰ ਕੀਤੇ ਜਾਣ। ਬਹੁਤ ਹੀ ਰੂਹ ਨੂੰ ਸਕੂਨ ਵਾਲਾ ਇੱਥੇ ਕੀਰਤਨ ਚੱਲਦਾ ਹੈ, ਲੰਗਰ ਚੱਲਦਾ ਹੈ ਅਤੇ ਬਹੁਤ ਹੀ ਮਨ ਆਨੰਦਿਤ ਹੁੰਦਾ ਇਸ ਜਗ੍ਹਾ 'ਤੇ ਜਾ ਕੇ।